ਜੂਨ 1984, Operation Blue Star। Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਉਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
ਜ਼ਿਲ੍ਹਾ ਸੰਗਰੂਰ 'ਚ 38ਵੀਂ ਜੂਨੀਅਰ Punjab ਸਟੇਟ ਤੈਰਾਕੀ ਅਤੇ ਵਾਟਰ ਪੋਲੋ ਚੈਂਪੀਅਨਸ਼ਿਪ ਦੀ ਸ਼ੁਰੂਆਤ ਹੋ ਗਈ ਹੈ। ਇਹਨਾਂ ਖੇਡਾਂ ਦਾ ਉਦਘਾਟਨ ਮੈਂਬਰ ਪਾਰਲੀਮੈਂਟ sukhdev singh dhindsa ਨੇ ਕੀਤਾ। 3 ਰੋਜ਼ਾ ਇਸ ਖੇਡ ਟੂਰਨਾਮੈਂਟ ਦੇ ਵਿੱਚ ਸੂਬੇ ਦੇ 300 ਤੋਂ ਜ਼ਿਆਦਾ ਖਿਡਾਰੀ ਹਿੱਸਾ ਲੈ ਰਹੇ ਨੇ। ਇਸ ਮੌਕੇ ਢੀਂਡਸਾ ਨੇ ਕਿਹਾ ਕਿ Punjab ਸਰਕਾਰ ਸੂਬੇ 'ਚ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਵੱਡੇ ਪੱਧਰ ਤੇ ਕੋਸ਼ਿਸ਼ਾਂ ਕਰ ਰਹੀ ਹੈ। ਤੈਰਾਕੀ ਐਸੋਸੀਏਸ਼ਨ ਮੁਤਾਬਕ ਉਹਨਾਂ ਵੱਲੋਂ ਖਿਡਾਰੀਆਂ ਦੀ ਸਹੂਲਤ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਇਹ ਤੈਰਾਕੀ ਦੀਆਂ ਗੇਮਾਂ ਨੇ, ਜਿਹਦੇ ਵਿੱਚ ਜਿਹੜਾ ਹੈਗਾ ਦੋ ਗਰੁੱਪ ਭਾਗ ਲੈ ਰਹੇ ਨੇ, ਗਰੁੱਪ 1 ਤੇ ਗਰੁੱਪ 2। ਜਿਹੜਾ ਗਰੁੱਪ 1 ਹੈ, ਉਹ ਹੈਗਾ 15 ਤੋਂ 17 ਸਾਲ, ਜਿਹੜਾ ਗਰੁੱਪ 2 ਹੈ, ਉਹ ਹੈਗਾ 13 ਤੋਂ 15 ਸਾਲ। ਤੇ ਇਸ ਤੋਂ ਸਿਵਾਏ ਵਾਟਰ ਪੋਲੋ ਟੀਮਾਂ ਦੇ ਭਾਗ ਲੈਣਗੇ, ਜਿਹੜੇ ਪਾਣੀ ਦੇ ਵਿੱਚ ਖੇਡੀ ਜਾਂਦੀ ਹੈ। ਔਰ ਇਹ 15 ਜ਼ਿਲ੍ਹਿਆਂ ਦੇ ਵਿੱਚੋਂ ਤਕਰੀਬਨ 300 ਖਿਡਾਰੀ ਜਿਹੜੇ ਸਵਿਮਰ ਨੇ, ਉਹ ਆਏ ਨੇ।
ਜਿੰਨਾ ਹੁਣ ਆ ਪਿਛਲੇ 2 ਸਾਲਾਂ 'ਚ ਖੇਡਾਂ ਲਈ ਬਜਟ ਰੱਖਿਆ ਗਿਆ, ਜਿੰਨਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਗਿਆ, ਤੁਸੀਂ ਦੇਖਿਆ ਵੀ ਸਾਰੇ ਜ਼ਿਲ੍ਹਿਆਂ ਵਿੱਚ ਬੜੇ ਵੱਡੇ ਸਟੇਡੀਅਮ ਬਣ ਰਹੇ ਨੇ, ਕਈ ਥਾਂ ਤੇ ਐਸਟ੍ਰੋਟਰਫ ਲੱਗ ਰਿਹਾ ਔਰ ਇੰਡੋਰ ਸਟੇਡੀਅਮ ਤੇ ਹਾਕੀ ਦਾ ਇੱਕ ਇੰਟਰਨੈਸ਼ਨਲ ਸਟੇਡੀਅਮ ਮੋਹਾਲੀ ਵਿੱਚ 10 ਸਟੇਡੀਅਮ ਬਣ ਰਹੇ ਨੇ। ਇਸ ਤਰ੍ਹਾਂ ਉਹਨਾਂ ਨੂੰ ਇਨਫਰਾਸਟ੍ਰਕਚਰ ਕ੍ਰੀਏਟ ਕਰਕੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।